ਪੰਜਾਬ ਸਰਕਾਰ ਦੇ ਸਹਿਯੋਗ ਨਾਲ ਅੰਮ੍ਰਿਤਸਰ ਵਿੱਚ ਚਾਰ ਦਸੰਬਰ ਤੋਂ ਲੱਗਣ ਜਾ ਰਿਹਾ ਹੈ ਪਾਈਟੈਕਸ ਮੇਲਾ, ਜਿੱਥੇ ਦੇਸ਼ ਵਿਦੇਸ਼ ਤੋਂ ਕਾਰੋਬਾਰੀ ਹਿੱਸਾ ਲੈਣਗੇ ਤੇ ਆਪਣੇ ਪ੍ਰੋਡਕਟ ਦੀ ਨੁਮਾਇਸ਼ ਕਰਨਗੇ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਪਾਈਟੈਕਸ ਦੇ ਪ੍ਰਬੰਧਕਾਂ ਵੱਲੋਂ ਪ੍ਰੈਸ ਕਾਨਫਰੰਸ ਰਾਹੀਂ ਜਾਣਕਾਰੀ ਸਾਂਝੀ ਕਰਦੇ ਹੋਏ ਕਿਹਾ ਕਿ ਇਸ ਮੇਲੇ ਦੇ ਵਿੱਚ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ, ਹਰਿਆਣਾ ਸਰਕਾਰ ਦੇ ਸਰਕਾਰੀ ਅਧਿਕਾਰੀ ਤੇ ਮੰਤਰੀ ਤੋਂ ਇਲਾਵਾ ਬਾਲੀਵੁੱਡ ਦੇ ਸਿਤਾਰੇ ਵੀ ਸ਼ਿਰਕਤ ਕਰਨਗੇ, ਜਿਸ ਨਾਲ ਇਹ ਮੇਲਾ ਇੱਕ ਕੌਮਾਂਤਰੀ ਪ੍ਰੇਮ ਪਿਆਰ ਤੇ ਸਾਂਝ ਦਾ ਪ੍ਰਤੀਕ ਬਣਦਾ ਜਾ ਰਿਹਾ ਹੈ ਤੇ ਵੱਡੀ ਗਿਣਤੀ ਵਿੱਚ ਲੋਕਾਂ ਵੱਲੋਂ ਇਸ ਮੇਲੇ ਨੂੰ ਵੇਖਣ ਲਈ ਉਤਸੁਕਤਾ ਪਾਈ ਜਾ ਰਹੀ ਹੈ। ਇਹ ਮੇਲਾ ਚਾਰ ਤਰੀਕ ਤੋਂ ਲੈ ਕੇ ਅੱਠ ਤਰੀਕ ਤੱਕ ਚੱਲੇਗਾ।
ਦੇਖੋ, ਇਹ ਅ, ਅੱਜ ਇਹਨਾਂ ਦੇ ਇਨਵੀਟੇਸ਼ਨ ਜਿਹੜਾ ਪਾਈਟੈਕਸ ਦਾ ਹੈ, ਇਹ ਸ਼ੁਰੂ ਹੋ ਰਿਹਾ। ਪਾਈਟੈਕਸ ਬੇਸਿਕਲੀ ਤਾਂ ਅ, ਜ਼ਿਲ੍ਹਾ ਪ੍ਰਸ਼ਾਸਨ ਤੇ ਚੈਂਬਰ ਆਫ ਕਾਮਰਸ ਜਿਹੜਾ ਹੈਗਾ, ਉਹ ਰਲ ਕੇ ਇਹ ਇੱਕ ਮੇਲਾ ਮੇਲਾ ਦਾ ਮੇਲਾ ਤਾਂ ਇਸ ਨੂੰ ਕਹਿਣਾ ਉਹ ਨਹੀਂ, it is ਇਹ ਇੱਕ ਇੰਟਰੈਕਸ਼ਨ ਹੈ ਜਿਸ ਦੇ ਐਕਸਪੋ ਹੈ ਰਾਦਰ, ਪਰ ਉਹ ਜਿਵੇਂ ਕਹਿ ਰਹੇ ਸੀਗੇ ਕਿ ਤੇ ਚਾਰ ਦੇਸ਼ਾਂ ਤੋਂ ਤੇ ਹੋਰ ਪਾਰਟਿਸਪੈਂਟਸ ਇੱਥੇ ਆਏ ਨੇ, ਸੋ ਇੰਟਰਨੈਸ਼ਨਲ ਤੇ ਨੈਸ਼ਨਲ ਦੋਨੋਂ ਪਾਰਟਿਸਪੇਸ਼ਨ ਹੈਗੀ ਹੈ। ਇਹ ਅੰਮ੍ਰਿਤਸਰ ਸ਼ਹਿਰ, ਮੈਂ ਜਦੋਂ ਮੈਨੂੰ ਆਇਆ ਤਾਂ ਬਹੁਤ ਥੋੜ੍ਹਾ ਸਮਾਂ ਹੋਇਆ, ਬਟ ਜਦੋਂ ਮੈਂ ਇੱਥੇ ਆਇਆ ਸੀਗਾ ਤਾਂ ਮੈਨੂੰ ਦੱਸਿਆ ਗਿਆ ਸੀ ਕਿ ਅੰਮ੍ਰਿਤਸਰ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਗੁਰੂ ਸਾਹਿਬ ਨੇ ਬਾਹਰ ਬਾਹਰੋਂ ਅ, ਆਪਣਾ ਜਿਹੜੇ ਮਾਰਵਾੜੀ ਕਮਿਊਨਿਟੀ ਬੁਲਾ ਕੇ ਇਹ ਸ਼ਹਿਰ ਨੂੰ ਵਸਾਇਆ ਸੀ।
ਵਪਾਰੀ ਲਿਆਂਦੇ ਸੀ, ਮੰਡੀ
ਸੋ ਗੁਰੂ ਸਾਹਿਬ ਦੇ ਵੱਲੋਂ ਤੁਸੀਂ ਸਮਝੋ ਵੀ ਇਹ ਇੱਕ ਬ- ਇੱਕ ਬਿਜ਼ਨਸ ਰਿਲੇਟਡ ਸ਼ਹਿਰ ਹੈ, ਬਿਜ਼ਨਸ ਕਮਿਊਨਿਟੀ ਇੱਥੇ ਬਿਜ਼ਨਸ ਦਾ ਵਸਾਇਆ ਹੋਇਆ ਸ਼ਹਿਰ, ਤੇ ਉਹ ਇਹ ਉਸੇ ਦਾ ਹੀ ਇੱਕ ਐਕਸਟੈਂਸ਼ਨ ਹੈ। ਕੋਈ ਵੀ ਦੇਸ਼, ਕੋਈ ਵੀ ਇਕਨੋਮੀ, ਕੋਈ ਵੀ ਕਮਿਊਨਿਟੀ ਬਿਨਾਂ ਇੰਟਰੈਕਸ਼ਨ ਤੋਂ, ਬਿਨਾਂ ਟ੍ਰੇਡ ਤੋਂ, ਬਿਨਾਂ ਬਿਜ਼ਨਸ ਤੋਂ ਸਰਵਾਈਵ ਨਹੀਂ ਕਰ ਸਕਦੇ। ਸਰਵਿਸਿਜ਼ ਦਾ ਲੈਣ ਦੇਣ, ਪੈਸੇ ਦਾ ਲੈਣ ਦੇਣ, ਆਈਡੀਆਜ਼ ਦਾ ਲੈਣ ਦੇਣ, ਇਹ ਸਾਰਾ ਇਹ ਸਾਰਾ ਟ੍ਰੇਡ ਹੀ ਹੈ। ਸੋ ਇਹ ਅਗਲੇ ਚਾਰ ਦਿਨਾਂ 'ਚ ਅ, ਮੈਨੂੰ ਆਸ ਹੈ ਕਿ ਬਹੁਤ ਸਾਰੀਆਂ ਨਵੀਆਂ ਚੀਜ਼ਾਂ, ਨਵੇਂ ਨਵੇਂ ਇਜਾਦ ਕੀਤੇ ਹੋਏ ਟੈਕਨੋਲੋਜੀ, ਉਹ ਅੱਜ ਦੀ ਦੁਨੀਆ 'ਚ ਤਾਂ ਵੈਸੇ ਹੀ ਡੇਲੀ ਦਿਨ ਪਰ ਦਿਨ ਹੀ ਚੇਂਜ ਹੁੰਦਾ, ਸੋ ਬਹੁਤ ਸਾਰੇ ਇਨੋਵੇਸ਼ਨਸ ਵੀ ਦੇਖਣ ਨੂੰ ਮਿਲਣਗੇ ਤੇ ਲੋਕਾਂ ਦੇ ਵਿੱਚ ਜਿਹੜੇ ਬਹੁਤ ਸਾਰੇ ਆਈਡੀਆਜ਼ ਜ਼ਿਆਦਾ ਪ੍ਰਫੁੱਲਤ ਹੋਣਗੇ। ਸੋ ਮੈਸੇਜ ਮੈਂ ਇਹ ਦੇਣਾ ਚਾਹੂੰਗਾ ਕਿ ਜੋ ਇੱਥੇ ਆਉਂਦੇ ਨੇ, ਸਾਰੇ ਇੰਜੋਏ ਕਰਨ ਤੇ ਵ- ਸਾਰੇ ਸਟਾਲਸ ਵਿਜ਼ਿਟ ਕਰਨ ਤੇ ਇੱਥੋਂ ਕੋਈ ਸਿੱਖਿਆ ਲੈ ਕੇ ਜਾਣ, ਤੇ ਇਹ ਇਸ ਦੇ ਵਿੱਚੋਂ ਹੀ ਜੇ ਕੋਈ ਨਵੀਂ ਇਨੋਵੇਸ਼ਨ ਆਪਣੇ ਸ਼ਹਿਰ 'ਚ ਵਸਦੀ ਹੈ, ਉਹਦੇ ਨਾਲ ਅ, ਇਹ ਸ਼ਹਿਰ ਇਸ ਸ਼ਹਿਰ ਦਾ ਨਾਮ ਰੌਸ਼ਨ ਹੁੰਦਾ, ਤਾਂ ਇਹੀ ਇੱਕ ਅ, ਬਹੁਤ ਅੱਛੀ, ਬਹੁਤ ਖੁਸ਼ੀ ਹੋਏਗੀ ਕਿ ਇੱਥੇ ਆਏ।
ਇਸ ਪਾਈਟੈਕਸ ਜਿਹੜਾ ਹੈ ਚਾਰ ਦਸੰਬਰ ਤੋਂ ਲੈ ਕੇ ਤੇ ਅੱਠ ਦਸੰਬਰ ਤੱਕ ਇੱਥੇ ਲੱਗ ਰਿਹਾ ਜੀ ਰਣਜੀਤ ਐਵਨਿਊ ਗਰਾਊਂਡ ਦੇ ਵਿੱਚ। ਇਹ ਇਹਦਾ ਉੱਨੀਵਾਂ ਐਡੀਸ਼ਨ ਹੈ ਜੀ। ਮੈਂ ਅ, ਜੈਦੀਪ ਸਿੰਘ, convener, Amritsar zone, P H D Chamber of Commerce। ਵੀਹ ਸਾਲ ਤੋਂ ਪਾਈਟੈਕਸ ਲੱਗ ਰਿਹਾ ਔਰ ਵੀਹ ਸਾਲ ਤੋਂ ਮੈਂ ਇਹਦੇ ਨਾਲ ਜੁੜਿਆ ਹੋਇਆ ਵਾਂ ਤੇ ਇਹ ਇੱਕ ਛੋਟੇ ਜਿਹੇ ਪੱਧਰ ਤੋਂ ਸ਼ੁਰੂ ਹੋਇਆ ਸੀ ਪੰਜਾਹ ਪਾਰਟੀਸਪੈਂਟ ਤੋਂ, ਜਿਹੜਾ ਕਿ ਅੱਜ ਛੇ ਸੌ ਪਾਰਟੀਸਪੈਂਟ ਤੱਕ ਪਹੁੰਚ ਗਿਆ ਔਰ ਬੜੇ ਵੱਡੇ ਲੈਵਲ ਦੇ ਉੱਤੇ ਹੋ ਗਿਆ। ਤੇ ਅਸੀਂ ਉਮੀਦ ਕਰਦੇ ਹਾਂ ਕਿ ਇਹ ਸਾਰੇ ਜਣੇ ਜਿਹੜੇ ਨੇ ਅੰਮ੍ਰਿਤਸਰ ਵਾਲੇ, ਇਹਨੂੰ ਇਸ ਤਰ੍ਹਾਂ ਜਿਸ ਤਰ੍ਹਾਂ ਆਪਣੇ ਅ, ਇੱਕ ਫੈਸਟੀਵਲ ਦੀ ਤਰ੍ਹਾਂ ਮਨਾਉਂਦੇ ਨੇ, ਇਸ ਵਾਰੀ ਵੀ ਹੁੰਮ ਹੁਮਾ ਕੇ ਪਹੁੰਚਣਗੇ, ਪੂਰੀ ਫੁੱਟਫਾਲ ਦੇ ਨਾਲ ਰਿਕਾਰਡ ਬਣਾ ਕੇ ਇੱਥੇ ਸਾਰੇ ਅਟੈਂਡ ਕਰਨਗੇ।
ਮੈਂ ਨਿਪਨ ਅਗਰਵਾਲ, ਕੋ ਕਨਵੀਨਰ, ਅੰਮ੍ਰਿਤਸਰ ਜ਼ੋਨ। ਸਾਰਿਆਂ ਦਾ welcome ਹੈ ਜੀ। ਇਹ ਪਾਈਟੈਕਸ ਜਿਹੜੀ ਚਾਰ ਤੋਂ ਅੱਠ ਦਸੰਬਰ ਹੋ ਰਹੀ ਹੈ ਦੋ ਹਜ਼ਾਰ ਪੱਚੀ ਦੇ ਵਿੱਚ, ਤੇ ਸਾਰਿਆਂ ਨੂੰ ਆਪਣੇ ਰਿਕੁਐਸਟ ਹੈ ਕਿ ਸਾਰੇ ਆਉਣ, ਇਸ ਵਾਰੀ ਵੇਖਣ ਆਪਣੇ। ਅ, ਮੌਸਮ ਬੜਾ ਵਧੀਆ ਹੈ ਤੇ ਆਪਾਂ ਆਪਣੇ ਅੱਗੇ ਬਾੜ੍ਹ ਦੇ ਤੇ ਆਪਣੇ ਹੋਰ ਅ, ਦਿੱਕਤਾਂ ਦੇ ਜੰਗ ਦੇ ਮਾਹੌਲ 'ਚੋਂ ਨਿਕਲੇ ਹਾਂ ਤੇ ਇੱਕ ਖੁਸ਼ੀ ਦਾ ਸਮਾਂ ਸ਼ੁਰੂ ਹੋ ਗਿਆ ਹੁਣ, ਤੇ ਸਾਰੇ ਆਉਣ ਤੇ ਰਲ ਮਿਲ ਕੇ ਆਪਾਂ ਖਾਈਏ ਪੀਏ ਤੇ ਮੌਜ ਕਰੀਏ। ਇਹੀ ਪੰਜਾਬੀ ਦੀ ਨਿਸ਼ਾਨੀ ਰਹੀ ਹਮੇਸ਼ਾ ਤੇ ਪੰਜਾਬੀਅਤ ਇਸ ਚੀਜ਼ ਦੀ ਝਲਕਦੀ ਹੈ ਕਿ ਰੌਣਕਾਂ ਵੇਖੀਏ, ਰੌਣਕ ਮੇਲਾ ਵੇਖੀਏ ਇੱਕ ਵਾਰੀ ਆ ਕੇ।
Fastway ਚੈਨਲ ਵੇਖ ਰਹੇ ਮੇਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਤਸਵੀਰਾਂ ਵਿਖਾਉਣ ਜਾ ਰਹੇ ਹਾਂ ਪ੍ਰੈਸ ਕਾਨਫਰੰਸ ਪਾਈਟੈਕਸ ਦੀ, ਜਿੱਥੇ ਇੱਥੋਂ ਦੇ ਚੇਅਰਮੈਨ ਅਤੇ ਹੋਰ ਜਿਹੜੇ ਪ੍ਰਬੰਧਕ ਨੇ, ਉਹਨਾਂ ਨੇ ਦੱਸਿਆ ਕਿ ਇਹ ਮੇਲਾ ਚਾਰ ਤਰੀਕ ਤੱਕ ਚਾਰ ਤਰੀਕ ਤੋਂ ਲੈ ਕੇ ਅੱਠ ਤਰੀਕ ਤੱਕ ਚੱਲੇਗਾ ਤੇ ਇਸ ਪਾਈਟੈਕਸ ਦੇ ਮੇਲੇ ਵਿੱਚ ਦੇਸ਼ ਵਿਦੇਸ਼ ਤੋਂ ਲੈ ਕੇ ਵੱਡੇ ਵੱਡੇ ਵਪਾਰੀ ਆਪਣੇ ਸਟਾਲ ਲਗਾਉਣਗੇ। ਇਸ ਤੋਂ ਇਲਾਵਾ ਹੋਰ ਵੀ ਮਨੋਰੰਜਕ ਵੀ ਇੱਥੇ ਪ੍ਰੋਗਰਾਮ ਹੋਣਗੇ ਤੇ ਇੱਥੇ ਬਾਲੀਵੁੱਡ ਸਿਤਾਰੇ, ਮੁੱਖ ਮੰਤਰੀ ਭਗਵੰਤ ਮਾਨ ਦਾ ਅ, ਕੈਬਨਿਟ ਮੰਤਰੀ ਵੀ ਆਉਣਗੇ ਤੇ ਅ, ਹਰਿਆਣੇ ਦੇ ਵੀ ਕੈਬਨਿਟ ਮੰਤਰੀ ਤੇ ਉੱਥੋਂ ਦੇ ਮੁੱਖ ਮੰਤਰੀ ਵੀ ਆਉਣਗੇ। ਹੋਰ ਵੀ ਇੱਥੇ ਮੰਨੀਆਂ ਪਰਮੰਨੀਆਂ ਹਸਤੀਆਂ ਇੱਥੇ ਸ਼ਿਰਕਤ ਕਰਨਗੀਆਂ ਤੇ ਇਸ ਮੇਲੇ ਨੂੰ ਵੇਖਣ ਲਈ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਹੈ। ਤੇ ਮੇਲੇ ਦੇ ਪ੍ਰਬੰਧਕਾਂ ਨੇ ਕਿਹਾ ਕਿ ਇੱਥੇ ਛੇ ਸੌ ਤੋਂ ਵੱਧ ਜਿਹੜੇ ਆਊਟਲੈਟ ਹਨ ਉਹ ਲੱਗ ਚੁੱਕੇ ਹਨ, ਜੋ ਕਿ ਇੱਕ ਬਹੁਤ ਵੱਡੀ ਪ੍ਰਾਪਤੀ ਹੈ ਤੇ ਇਹ ਇੱਕ ਲੋਕਾਂ ਨੂੰ ਦੇਸ਼ ਵਿਦੇਸ਼ ਤੇ ਇੰਟਰਨੈਸ਼ਨਲ ਲੈਵਲ ਤੇ ਲੋਕਾਂ ਨੂੰ, ਵਪਾਰੀਆਂ ਨੂੰ ਨੇੜਿਓਂ ਹੋ ਕੇ ਜਾਣਨ ਦਾ ਵੀ ਇੱਕ ਸੁਨਹਿਰੀ ਮੌਕਾ ਹੈ। Fastway ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।